ਹਾਂਜੀ ਰਾਜੇ, ਸਵਾਗਤ ਹੈ ਤੁਹਾਡਾ Master Classes Punjab ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੀ ਤਿਆਰੀ ਨੂੰ ਜਿਹੜਾ ਉਹ ਵਧੀਆ ਢੰਗ ਦੇ ਨਾਲ ਕਰ ਰਹੇ ਹੋਵੋਗੇ। ਰਾਜੇ, ਜਿਵੇਂ ਤੁਹਾਨੂੰ ਪਤਾ ਹੀ ਆ, ਜਿਹੜੇ ਪੁਰਾਣੇ ਸਟੂਡੈਂਟ ਆ ਉਹਨਾਂ ਨੂੰ, ਕਿ ਆਪਾਂ ਇੱਥੇ ਦੋ ਸਬਜੈਕਟ ਜਿਹੜੇ ਕਵਰ ਕਰ ਰਹੇ ਹਾਂ, ਪਰ ਨਵੇਂ ਸਟੂਡੈਂਟ ਨੋਟ ਕਰ ਲੈਣ ਰਾਜੇ, ਹਿਸਟਰੀ ਤੇ ਪੋਲਿਟੀ ਦੋ ਸਬਜੈਕਟ ਆ ਜਿਹੜੇ, ਉਹਨਾਂ ਦੇ ਆਪਾਂ ਥਿਊਰੀ ਕਲਾਸਿਸ ਵੀ ਪ੍ਰੋਵਾਈਡ ਕਰ ਰਹੇ ਹਾਂ ਤੇ ਐਮ ਸੀ ਕਿਊ ਕਲਾਸਿਸ ਵੀ ਬਿਲਕੁਲ ਫ੍ਰੀ ਆਫ ਕਾਸਟ, ਕੋਈ ਫੀਸ ਨਹੀਂ ਰਾਜੇ। ਤੁਸੀਂ ਆਪਣੇ ਪੇਪਰ ਦੀ ਤਿਆਰੀ ਕਰ ਸਕਦੇ ਹੋ। ਆਪਾਂ ਜਿਹੜਾ ਬੇਸ ਆ ਉਹ Master Cadre ਦੇ ਸਿਲੇਬਸ ਨੂੰ ਬਣਾ ਕੇ ਲੈ ਚੱਲੇ ਆ, ਪਰ ਜੋ ਵੀ ਟੌਪਿਕ ਆਪਾਂ ਕਵਰ ਕਰਾਂਗੇ ਰਾਜੇ, ਉਹ ਕਿਸੇ ਵੀ ਐਗਜ਼ਾਮ ਦੇ ਵਿੱਚ ਜੇ ਤੁਹਾਡੇ ਕਿਸੇ ਵੀ ਸਟਰੀਮ ਨਾਲ ਰਿਲੇਟਡ ਆ, ਤੁਹਾਡੇ ਸਿਲੇਬਸ ਦੇ ਵਿੱਚ ਉਹ ਟੌਪਿਕ ਹੈ, ਤਾਂ ਉਸ ਟੌਪਿਕ ਨੂੰ ਤੁਸੀਂ ਬੇਫਿਕਰ ਹੋ ਕੇ ਜਿਹੜਾ ਇੱਥੋਂ ਕਵਰ ਕਰ ਸਕਦੇ ਹੋ। ਠੀਕ ਹੈ? ਤਾਂ ਹੁਣ ਆਪਾਂ ਸ਼ੁਰੂ ਕਰਦੇ ਹਾਂ ਰਾਜੇ ਅੱਜ ਦੀ ਕਲਾਸ। ਅੱਜ ਵਾਲੀ ਕਲਾਸ ਦੇ ਵਿੱਚ ਜਿਹੜਾ ਹੈਗਾ ਆਪਾਂ ਰਾਜ ਸਭਾ ਵਾਲਾ ਟੌਪਿਕ ਕਰਾਂਗੇ। ਠੀਕ ਆ? ਤਾਂ ਮੈਨੂੰ ਇੱਕ ਵਾਰੀ ਦੱਸ ਦਿਓ ਆਵਾਜ਼ ਸਹੀ ਆਉਂਦੀ ਆ, ਕੰਟੈਂਟ ਸਹੀ, ਤਾਂ ਫਿਰ ਆਪਾਂ ਕਰਦੇ ਹਾਂ ਆਪਣੀ ਕਲਾਸ ਸ਼ੁਰੂ। ਓਕੇ, ਦੱਸ ਦਿਓ ਬਈ ਮੈਨੂੰ ਮਾੜਾ ਜਿਹਾ। ਠੀਕ ਆ ਜੀ, ਜੀ ਓਕੇ ਆ, ਤਾਂ ਚਲੋ ਆਪਾਂ ਸ਼ੁਰੂ ਕਰਦੇ ਹਾਂ ਫਿਰ। ਠੀਕ ਆ? ਲੋਕ ਸਭਾ ਵਾਲਾ ਟੌਪਿਕ ਆਪਾਂ ਜਿਹੜਾ ਉਹਨੂੰ ਕਵਰ ਕਰ ਚੁੱਕੇ ਹਾਂ ਬਈ, ਅੱਜ ਕਰਾਂਗੇ ਰਾਜ ਸਭਾ। ਰਾਜ ਸਭਾ ਦੇ ਜਿਹੜੇ ਹੋਰ ਕੀ ਕੀ ਨਾਂ ਹੁੰਦੇ ਆ, ਉਹਨਾਂ ਚੀਜ਼ਾਂ ਨੂੰ ਆਪਾਂ ਮੂਹਰੇ ਕਰ ਚੁੱਕੇ ਹਾਂ ਰਾਜੇ। ਇੱਕ ਵਾਰੀ ਉਹਦੇ ਤੇ ਆਪਾਂ ਰਿਵਾਈਜ਼ ਕਰ ਲਈਏ। ਰਾਜ ਸਭਾ ਰਾਜੇ, ਇਹਨੂੰ ਪਹਿਲਾਂ ਕਾਉਂਸਲ ਆਫ ਸਟੇਟਸ ਕਹਿੰਦੇ ਸੀਗੇ। ਉੱਨੀ ਸੌ ਚੁਰੰਜਾ ਤੱਕ ਜਿਹੜਾ ਇਹਦਾ ਨਾਮ ਆ ਕਾਉਂਸਲ ਆਫ ਸਟੇਟਸ ਸੀਗਾ। ਉੱਨੀ ਸੌ ਚੁਰੰਜਾ ਦੇ ਵਿੱਚ ਜਿਹੜਾ ਹੈਗਾ, ਉੱਨੀ ਸੌ ਚੁਰੰਜਾ ਦੇ ਵਿੱਚ ਇਹਦਾ ਨਾਮ ਰਾਜ ਸਭਾ। ਲੋਕ ਸਭਾ ਦਾ ਵੀ ਐਂ ਸੀ ਰਾਜੇ, ਪਹਿਲਾਂ ਹਾਊਸ ਆਫ ਜਿਹੜਾ ਪੀਪਲ ਸੀਗਾ ਤੇ ਉੱਨੀ ਸੌ ਚੁਰੰਜਾ ਦੇ ਵਿੱਚ ਜਿਹੜਾ ਉਹਦਾ ਨਾਮ ਲੋਕ ਸਭਾ ਰੱਖਿਆ ਗਿਆ ਤੇ ਇਹਦਾ ਨਾਮ ਰਾਜ ਸਭਾ। ਜਿਹੜੇ ਹਿੰਦੀ ਨਾਮ ਆ ਉਹ ਉੱਨੀ ਸੌ ਚੁਰੰਜਾ ਦੇ ਵਿੱਚ ਇਹਦੇ ਰੱਖੇ ਗਏ ਆ। ਠੀਕ ਆ? ਤਾਂ ਰਾਜ ਸਭਾ ਨੂੰ ਰਾਜੇ upper house, second house, federal house, house of elders ਤੇ ਪਰਮਾਨੈਂਟ ਹਾਊਸ, ਇਹ ਸਾਰੇ ਨਾਮ ਆ। ਤੇ ਜੇ ਕੋਈ ਵੀ ਇਹਨਾਂ ਦੇ ਵਿੱਚੋਂ ਨਾਮ ਆਉਂਦਾ ਤਾਂ ਤੁਹਾਨੂੰ ਧਿਆਨ 'ਚ ਰੱਖਣਾ ਚਾਹੀਦਾ। ਠੀਕ ਆ? ਹੁਣ ਆਪਾਂ ਪੜਾਂਗੇ ਰਾਜੇ ਰਾਜ ਸਭਾ ਬਾਰੇ। ਲੋਕ ਸਭਾ ਵਾਲਾ ਟੌਪਿਕ ਆਪਣਾ ਕਵਰ ਹੋ ਚੁੱਕਿਆ। ਜਿਹੜੇ ਸਟੂਡੈਂਟ ਨਵੇਂ ਆ ਉਹ ਚੈਨਲ ਤੇ ਵਿਜ਼ਿਟ ਕਰਕੇ ਜਿਹੜਾ ਉੱਥੋਂ ਵਾਚ ਕਰ ਸਕਦੇ ਹੋ। ਰਾਜ ਸਭਾ ਰਾਜੇ, ਰਾਜ ਸਭਾ ਦਾ ਜਿਹੜਾ ਵਰਣਨ ਆ ਉਹ ਆਰਟੀਕਲ ਅੱਸੀ ਦੇ ਵਿੱਚ ਦਿੱਤਾ ਹੋਇਆ।
ਆਰਟੀਕਲ ਅੱਸੀ ਦੇ ਵਿੱਚ ਦਿੱਤਾ ਹੋਇਆ ਕਿ ਜਿਹੜੀ ਹੈਗੀ ਆ ਪਾਰਲੀਮੈਂਟ, ਉਹਦੇ ਵਿੱਚ ਇੱਕ ਰਾਜ ਸਭਾ ਦਾ ਗਠਨ ਕੀਤਾ ਜਾਊਗਾ। ਪਾਰਲੀਮੈਂਟ ਦੇ ਵਿੱਚ ਆਪਾਂ ਪੜ੍ਹਿਆ ਨਾ ਰਾਜੇ, ਤਿੰਨ ਆਰਗਨ ਹੁੰਦੇ ਆ। ਜੇ ਆਰਗਨ ਪੁੱਛ ਲੈਣ ਤਾਂ ਤਿੰਨ ਆ, ਲੋਕ ਸਭਾ, ਰਾਜ ਸਭਾ ਤੇ ਰਾਸ਼ਟਰਪਤੀ। ਤੇ ਜੇ ਉਹਨਾਂ ਨੇ ਸਦਨ ਪੁੱਛ ਲਿਆ ਜਾਂ ਹਾਊਸਸ ਪੁੱਛ ਲਏ ਤਾਂ ਦੋ ਆ, ਲੋਕ ਸਭਾ ਤੇ ਰਾਜ ਸਭਾ, ਠੀਕ ਆ। ਤਾਂ ਰਾਜੇ, ਰਾਜ ਸਭਾ ਦੇ ਵਿੱਚ ਜਿਹੜੀਆਂ ਵੱਧ ਤੋਂ ਵੱਧ ਸੀਟਾਂ ਹੋ ਸਕਦੀਆਂ, ਜਿਹੜੀਆਂ ਸੰਵਿਧਾਨ ਦੁਆਰਾ ਨਿਰਧਾਰਤ ਕੀਤੀਆਂ ਗਈਆਂ ਵੱਧ ਤੋਂ ਵੱਧ ਸੀਟਾਂ ਹੈਗੀਆਂ, ਉਹ ਦੋ ਸੌ ਪੰਜਾਹ ਆ, ਜਿਨ੍ਹਾਂ ਦੇ ਵਿੱਚੋਂ ਦੋ ਸੌ ਅਠੱਤੀ ਆ ਜਿਹੜੀਆਂ ਰਾਜੇ ਉਹ ਨਿਰਵਾਚਿਤ ਹੁੰਦੀਆਂ, ਇਲੈਕਟਡ ਮੈਂਬਰ ਹੁੰਦੇ ਆ, ਤੇ ਬਾਰਾਂ ਆ ਜਿਹੜੇ ਉਹ ਨਾਮਜ਼ਦ ਹੁੰਦੇ ਆ ਰਾਸ਼ਟਰਪਤੀ ਦੇ ਦੁਆਰਾ, ਠੀਕ ਆ। ਤੇ ਇਹ ਜਿਹੜੇ ਨਾਮਜ਼ਦ ਹੁੰਦੇ ਆ ਰਾਜੇ, ਇਹ ਚਾਰ ਖੇਤਰਾਂ ਦੇ ਵਿੱਚੋਂ ਹੈਗੇ, ਜਿਨ੍ਹਾਂ ਨੂੰ ਬਾਰਾਂ ਜਿਹੜੇ ਮੈਂਬਰ ਹੈਗੇ ਜਿਨ੍ਹਾਂ ਨੂੰ ਰਾਸ਼ਟਰਪਤੀ ਹੈ ਜਿਹੜਾ ਉਹ ਨਾਮਜ਼ਦ ਕਰਦਾ। ਉਹ ਇਹ ਕੁਐਸਚਨ ਆਉਂਦਾ ਹੁੰਦਾ ਵੀ ਕਿਹੜੇ ਕਿਹੜੇ ਖੇਤਰਾਂ ਦੇ ਵਿੱਚੋਂ ਹੁੰਦੇ ਆ ਉਹ ਜਿਹੜੇ ਚਾਰ ਮੈਂਬਰ ਹੁੰਦੇ ਆ। ਤਾਂ ਸਮਾਜ ਸੇਵਾ, ਸਾਹਿਤ, ਕਲਾ ਤੇ ਵਿਗਿਆਨ, ਇਸ ਖੇਤਰ ਦੇ ਵਿੱਚੋਂ ਜਿਹੜੇ ਚਾਰ ਮੈਂਬਰ ਆ ਉਹਨਾਂ ਨੂੰ ਉਹ ਨਾਮਜ਼ਦ ਕਰਦਾ। ਇਹ ਮੈਂ ਤੁਹਾਨੂੰ ਦੱਸਿਆ ਰਾਜੇ ਵੱਧ ਤੋਂ ਵੱਧ ਮੈਂਬਰ। ਤੇ ਸੰਸਦ ਦੁਆਰਾ ਨਿਰਧਾਰਤ ਜਿਹੜੇ ਵਰਤਮਾਨ ਆ ਰਾਜੇ, ਵਰਤਮਾਨ ਸਮੇਂ ਦੇ ਵਿੱਚ ਕਿੰਨੇ ਆ? ਤਾਂ ਵਰਤਮਾਨ ਸਮੇਂ ਦੇ ਵਿੱਚ ਦੋ ਸੌ ਪੰਤਾਲੀ ਆ ਰਾਜੇ, ਜਿਨ੍ਹਾਂ ਦੇ ਵਿੱਚੋਂ ਦੋ ਸੌ ਤੇਤੀ ਆ ਜਿਹੜੇ ਉਹ ਤਾਂ ਚੁਣੇ ਗਏ ਮੈਂਬਰ ਆ, ਤੇ ਜਿਹੜੇ ਬਾਰਾਂ ਉਹ ਨਾਮਜ਼ਦ। ਉਹ ਤਾਂ ਆਪਾਂ ਨੂੰ ਪਤਾ, ਉਹ ਤਾਂ ਉਹੀ ਪ੍ਰੋਸੈਸ ਰਹੂਗਾ ਕਿ ਚਾਰਾਂ ਖੇਤਰਾਂ ਦੇ ਵਿੱਚੋਂ ਜਿਹੜੇ ਨਾਮਜ਼ਦ ਕੀਤੇ ਹੁੰਦੇ ਆ ਉਵੇਂ ਹੀ ਆ, ਠੀਕ ਆ। ਤੇ ਵਰਤਮਾਨ ਸਮੇਂ ਦੇ ਵਿੱਚ ਜਿਹੜੇ ਬਾਰਾਂ ਨਾਮਜ਼ਦ ਆ ਤੇ ਦੋ ਸੌ ਤੇਤੀ ਆ ਜਿਹੜੇ ਉਹ ਰਾਜਾਂ ਦੇ ਵਿੱਚੋਂ ਜਿਹੜੇ ਚੁਣੇ ਗਏ ਆ, ਠੀਕ ਆ। ਦੋ ਸੌ ਤੇਤੀ ਦੇ ਵਿੱਚੋਂ ਦੋ ਸੌ ਪੱਚੀ ਆ ਜਿਹੜੇ ਉਹ ਰਾਜੇ ਰਾਜਾਂ ਚੋਂ ਆ, ਤੇ ਅੱਠ ਆ ਜਿਹੜੇ ਉਹ ਯੂਟੀ ਦੇ ਵਿੱਚੋਂ ਆ, ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚੋਂ ਆ। ਟੋਟਲ ਮੈਂਬਰ ਵਰਤਮਾਨ ਸਮੇਂ ਜੇ ਪੁੱਛ ਲੈਣ ਕਿੰਨੇ? ਦੋ ਸੌ ਪੰਤਾਲੀ। ਦੋ ਸੌ ਪੰਤਾਲੀ ਦੇ ਵਿੱਚੋਂ ਜਿਹੜੇ ਦੋ ਸੌ ਤੇਤੀ ਉਹ ਚੁਣੇ ਗਏ ਮੈਂਬਰ। ਜੇ ਇਲੈਕਟਡ ਪੁੱਛ ਲੈਣ ਤਾਂ ਕਿੰਨੇ? ਦੋ ਸੌ ਤੇਤੀ। ਜੇ ਨਾਮਜ਼ਦ ਪੁੱਛ ਲੈਣ ਤਾਂ ਬਾਰਾਂ। ਦੋ ਸੌ ਤੇਤੀ ਦੇ ਵਿੱਚੋਂ ਜੇ ਪੁੱਛ ਲੈਣ ਸਟੇਟਸ ਦੇ ਵਿੱਚੋਂ ਕਿੰਨੇ ਨਾਮਜ਼ਦ ਕੀਤੇ ਗਏ, ਚੁਣੇ ਗਏ ਆ, ਇਲੈਕਟ ਕੀਤੇ ਗਏ ਆ, ਤਾਂ ਦੋ ਸੌ ਪੱਚੀ। ਤੇ ਜੇ ਪੁੱਛ ਲੈਣ ਯੂਟੀਜ਼ ਦੇ ਵਿੱਚੋਂ ਕਿੰਨੇ ਚੁਣੇ ਗਏ ਆ ਤਾਂ ਅੱਠ। ਤਾਂ ਯੂਟੀ ਕਿਹੜੇ ਕਿਹੜੇ ਰਾਜੇ? ਤਿੰਨ ਯੂਟੀ ਆ ਜਿਨ੍ਹਾਂ ਦੇ ਵਿੱਚੋਂ ਇਹ ਅੱਠ ਮੈਂਬਰ ਲਏ ਗਏ ਆ। ਜੰਮੂ ਐਂਡ ਕਸ਼ਮੀਰ ਜਿੱਥੇ ਚਾਰ, ਦਿੱਲੀ ਦੇ ਵਿੱਚ ਤਿੰਨ ਤੇ ਪੁਡੂਚੇਰੀ ਦੇ ਵਿੱਚ ਇੱਕ, ਠੀਕ ਆ। ਇਹ ਧਿਆਨ 'ਚ ਰੱਖਣਾ ਰਾਜੇ, ਤਿੰਨ ਯੂਟੀ ਦੇ ਵਿੱਚੋਂ ਜਿਹੜੇ ਹੈਗੇ ਰਾਜ ਸਭਾ ਦੇ ਮੈਂਬਰ ਆ ਜਿਹੜੇ ਉਹ ਲਏ ਗਏ ਆ। ਜੰਮੂ ਐਂਡ ਕਸ਼ਮੀਰ ਦੇ ਵਿੱਚੋਂ ਚਾਰ ਸੀਟਾਂ ਹੈਗੀਆਂ, ਦਿੱਲੀ ਦੇ ਵਿੱਚ ਤਿੰਨ ਆ, ਪੁਡੂਚੇਰੀ ਦੇ ਵਿੱਚ ਇੱਕ ਆ, ਠੀਕ ਆ। ਫਿਰ ਰਾਜੇ ਹੁਣ ਇਹ ਸਮਝ ਲੱਗ ਗਿਆ ਨਾ ਵੀ ਟੋਟਲ ਮੈਂਬਰ ਹੋ ਸਕਦੇ ਆ ਜਿਹੜੇ ਮੈਕਸਿਮਮ ਵੱਧ ਤੋਂ ਵੱਧ ਕਿੰਨੇ ਹੋ ਸਕਦੇ ਆ? ਦੋ ਸੌ ਪੰਜਾਹ, ਤੇ ਵਰਤਮਾਨ ਸਮੇਂ ਦੋ ਸੌ ਪੰਤਾਲੀ ਆ। ਇਹ ਘੱਟ ਹੋਣ ਦਾ ਕਾਰਨ ਕੀ ਹੈ ਰਾਜੇ? ਵੀ ਜਦੋਂ ਆਪਾਂ ਦੋ ਸੌ ਪੰਤਾਲੀ ਤੱਕ ਰੱਖ ਸਕਦੇ ਹਾਂ ਤਾਂ ਦੋ ਸੌ ਪੰਤਾਲੀ, ਪੰਜਾਹ ਤੱਕ ਰੱਖ ਸਕਦੇ ਹਾਂ ਤਾਂ ਦੋ ਸੌ ਪੰਤਾਲੀ ਕਿਉਂ ਆ? ਸਤਿ ਸ਼੍ਰੀ ਅਕਾਲ ਜੀ। ਤਾਂ ਇਹ ਮੈਂ ਤੁਹਾਨੂੰ ਪਹਿਲਾਂ ਲਾਸਟ ਕਲਾਸ ਦੇ ਵਿੱਚ ਵੀ ਦੱਸਿਆ ਸੀ, ਲੋਕ ਸਭਾ ਵਾਲੀ ਦੇ ਵਿੱਚ ਵੀ, ਕਿ ਜਿਹੜੇ ਜਿਵੇਂ ਵੀ ਆਪਣੇ ਜਿਹੜੇ ਸਰਹੱਦੀ ਏਰੀਏ ਹੁੰਦੇ ਆ, ਜਿਵੇਂ ਪੀ ਓ ਕੇ ਆਪਾਂ ਪਾਕਿਸਤਾਨ ਆਕੂਪਾਈ ਜੰਮੂ ਕਸ਼ਮੀਰ ਵਾਲਾ ਏਰੀਆ, ਜਾਂ ਜਿਹੜਾ ਹੈਗਾ ਚਾਈਨਾ ਦੇ ਨਾਲ ਲੱਗਦੇ ਖੇਤਰ ਆ, ਤਾਂ ਉਹਨਾਂ ਦੇ ਵਿੱਚ ਜਿਵੇਂ ਸੰਭਾਵਨਾ ਜਿਹੜੀ ਗਾਂਹ ਵਾਸਤੇ ਜਿਹੜੀਆਂ ਸੀਟਾਂ ਵਰਤਮਾਨ ਵਾਸਤੇ, ਫਿਊਚਰ ਵਾਸਤੇ ਜਿਹੜੀਆਂ ਉਹ ਰੱਖੀਆਂ ਹੋਈਆਂ ਸੀਟਾਂ, ਤਾਂ ਕਰਕੇ ਉਹਨਾਂ ਸੀਟਾਂ ਦਾ ਵੱਧ ਦਾ ਵਰਣਨ ਹੈ ਜਿਹੜਾ ਉਹ ਸੰਵਿਧਾਨ ਦੁਆਰਾ ਰੱਖਿਆ ਹੋਇਆ ਹੈਗਾ, ਤੇ ਵਰਤਮਾਨ ਸਮੇਂ ਦੇ ਵਿੱਚ ਪੰਤਾਲੀ ਆ, ਠੀਕ ਆ। ਫਿਰ ਰਾਜੇ ਦੀ ਸਥਾਪਨਾ, ਰਾਜ ਸਭਾ ਦੀ ਸਥਾਪਨਾ ਕਦੋਂ ਹੋਈ ਸੀ? ਤਿੰਨ ਅਪ੍ਰੈਲ ਉੱਨੀ ਸੌ ਬਵੰਜਾ ਨੂੰ ਹੋਈ ਸੀਗੀ ਤੇ ਫਸਟ ਮੀਟਿੰਗ ਆ ਜਿਹੜੀ ਰਾਜੇ ਉਹ ਤੇਰਾਂ ਮਈ ਉੱਨੀ ਸੌ ਬਵੰਜਾ ਨੂੰ ਹੋਈ ਸੀ। ਇਹ ਧਿਆਨ 'ਚ ਰੱਖਣਾ, ਕਿਉਂਕਿ ਜਿਹੜੀ ਇਹ ਸੰਨ ਆ ਨਾ, ਇਹ ਬਰਾਬਰ ਹੀ ਹੋਣਗੇ ਲੋਕ ਸਭਾ ਤੇ ਰਾਜ ਸਭਾ ਦੇ ਵੀ, ਜਿਹੜੀਆਂ ਤਰੀਕਾਂ ਉਹਨਾਂ ਦਾ ਫਰਕ ਹੋਊਗਾ। ਤਾਂ ਪਹਿਲੀ ਜਿਹੜੀ ਸਥਾਪਨਾ ਹੋਈ ਸੀ ਉਹ ਤਿੰਨ ਅਪ੍ਰੈਲ ਨੂੰ ਹੋਈ ਹੈ ਲੋਕ ਰਾਜ ਸਭਾ ਦੀ ਸਥਾਪਨਾ ਰਾਜੇ, ਤੇ ਫਸਟ ਮੀਟਿੰਗ ਆ ਜਿਹੜੀ ਉਹ ਤੇਰਾਂ ਮਈ ਨੂੰ ਹੋਈ ਆ। ਫਿਰ ਉਸ ਤੋਂ ਬਾਅਦ ਯੋਗਤਾਵਾਂ ਰਾਜੇ, ਰਾਸ਼ਟਰ ਰਾਜ ਸਭਾ ਦਾ ਮੈਂਬਰ ਬਣਨ ਵਾਸਤੇ ਕੀ ਕੀ ਯੋਗਤਾਵਾਂ ਹੋਣੀਆਂ ਚਾਹੀਦੀਆਂ ਹੈਗੀਆਂ? ਤਾਂ ਆਰਟੀਕਲ ਚੁਰਾਸੀ ਦੇ ਵਿੱਚ ਜਿਹੜੀਆਂ ਇਹਦੀਆਂ ਯੋਗਤਾਵਾਂ ਦਾ ਵਰਣਨ ਕੀਤਾ ਹੋਇਆ। ਜੋ ਆਰਟੀਕਲ ਪੁੱਛ ਲੈਣ ਤਾਂ ਆਰਟੀਕਲ ਚੁਰਾਸੀ ਆ। ਸਭ ਤੋਂ ਕਾਮਨ ਆ ਜਿਹੜੀ ਭਾਰਤ ਦਾ ਨਾਗਰਿਕ ਹੋਵੇ, ਘੱਟੋ ਘੱਟ ਉਮਰ ਤੀਹ ਸਾਲ ਹੋਵੇ, ਵੱਧ ਤੋਂ ਵੱਧ ਕਿੰਨੀ ਵੀ ਹੋ ਸਕਦੀ ਆ, ਘੱਟ ਤੋਂ ਘੱਟ ਆ ਜਿਹੜੀ ਉਹ ਤੀਹ ਸਾਲ ਹੋਣੀ ਚਾਹੀਦੀ ਆ, ਪਾਗਲ ਜਾਂ ਦਿਵਾਲੀਆ ਨਾ ਹੋਵੇ। ਫਿਰ ਰਾਜੇ ਰਾਜ ਦੀ ਵਿਧਾਨ ਸਭਾ ਵੱਲੋਂ ਚੁਣਿਆ ਜਾਣ ਦੀ ਯੋਗਤਾ ਹੋਵੇ, ਯਾਨੀ ਕਿ ਰਾਜ ਵਿਧਾਨ ਸਭਾ ਜਿਹੜੀ ਹੁੰਦੀ ਆ ਉਹਦਾ ਮੈਂਬਰ ਬਣਨ ਦੀ ਉਹਦੇ ਕੋਲੇ ਯੋਗਤਾ ਹੋਣੀ ਚਾਹੀਦੀ ਆ, ਠੀਕ ਆ। ਤਾਂ ਇਹ ਇਹਦੀਆਂ ਯੋਗਤਾਵਾਂ ਹੈਗੀਆਂ। ਫਿਰ ਕਾਰਜਕਾਲ ਰਾਜੇ, ਰਾਜ ਸਭਾ ਦਾ ਕਾਰਜਕਾਲ ਕਿੰਨਾ ਹੁੰਦਾ? ਜੇ ਤੁਹਾਨੂੰ ਕੁਐਸਚਨ ਆ ਗਿਆ ਵੀ ਰਾਜ ਸਭਾ ਦਾ ਕਾਰਜਕਾਲ ਕਿੰਨਾ ਹੁੰਦਾ, ਉੱਥੇ ਲਿਖਿਆ ਹੋਊਗਾ ਆਪਸ਼ਨ ਦੇ ਵਿੱਚ ਪੰਜ ਸਾਲ, ਛੇ ਸਾਲ ਜਾਂ ਰਾਸ਼ਟਰਪਤੀ ਦੀ ਖੁਸ਼ੀ ਤੇ ਆਧਾਰਿਤ ਆ ਜਾਂ ਕੋਈ ਨਹੀਂ। ਤਾਂ ਤੁਸੀਂ ਆਨਸਰ ਕੀ ਕਰੋਗੇ? ਆਨਸਰ ਕੀ ਕਰੋਗੇ ਬਈ? ਲਿਖਿਆ ਪਿਆ ਤੁਹਾਡੇ ਕੋਲੇ ਸਾਹਮਣੇ, ਤਾਂ ਆਨਸਰ ਕੀ ਆਊਗਾ? ਕੋਈ ਨਹੀਂ। ਰਾਜ ਸਭਾ ਦਾ ਰਾਜੇ ਕਾਰਜਕਾਲ ਕੋਈ ਨਹੀਂ ਹੁੰਦਾ, ਰਾਜ ਸਭਾ ਦੇ ਮੈਂਬਰਾਂ ਦਾ ਕਾਰਜਕਾਲ ਹੁੰਦਾ, ਕਿਉਂਕਿ ਰਾਜ ਸਭਾ ਨਾ ਜਿਹੜੀ ਉਹ ਇੱਕ ਸਥਾਈ ਹੁੰਦੀ ਆ। ਹਾਂ ਰਾਜੇ, ਰਾਜ ਸਭਾ ਦਾ ਕੋਈ ਕਾਰਜਕਾਲ ਨਹੀਂ ਹੁੰਦਾ। ਲੋਕ ਸਭਾ ਦਾ ਪੰਜ ਸਾਲ ਹੁੰਦਾ, ਮੈਂਬਰਾਂ ਦਾ ਛੇ ਸਾਲ ਹੁੰਦਾ ਰਾਜੇ, ਪੰਜ ਸਾਲ ਨਹੀਂ ਹੁੰਦਾ, ਰਾਜ ਸਭਾ ਦੇ ਮੈਂਬਰਾਂ ਦਾ ਛੇ ਸਾਲ ਹੁੰਦਾ। ਤੇ ਬਟ ਬਟ ਜੇ ਰਾਜ ਸਭਾ ਸਦਨ ਦਾ ਪੁੱਛ ਲੈਣ ਤਾਂ ਉਹਦਾ ਕੋਈ ਕਾਰਜ ਨਹੀਂਗਾ, ਕਿਉਂਕਿ ਇਹ ਇੱਕ ਸਥਾਈ ਸਦਨ ਆ ਵੀ ਕਦੇ ਵੀ ਭੰਗ ਨਹੀਂ ਹੋ ਸਕਦਾ, ਠੀਕ ਆ। ਤੇ ਜਿਹੜੇ ਮੈਂਬਰ ਆ ਉਹਨਾਂ ਦਾ ਛੇ ਸਾਲ ਕਾਰਜ ਆ ਰਾਜੇ, ਵੀ ਹਰ ਦੋ ਸਾਲ ਤੋਂ ਬਾਅਦ ਜਿਹੜੇ ਇੱਕ ਤਿਹਾਈ ਮੈਂਬਰ ਆ ਉਹ ਰਿਟਾਇਰ ਹੋ ਜਾਂਦੇ ਆ। ਜਿਵੇਂ ਮੰਨ ਲਓ ਆਪਣੀਆਂ ਜਿਹੜੀਆਂ ਪਹਿਲਾਂ ਚੋ ਪਹਿਲੀਆਂ ਚੋਣਾਂ ਹੋਈਆਂ, ਜਿਵੇਂ ਸਥਾਪਨਾ ਆਪਣੀ ਉੱਨੀ ਸੌ ਬਵੰਜਾ ਦੇ ਵਿੱਚ ਹੋਈ ਸੀ, ਤਾਂ ਉੱਨੀ ਸੌ ਬਵੰਜਾ ਦੇ ਵਿੱਚ ਰਾਜੇ ਇਹਨਾਂ ਨੇ ਜਦੋਂ ਰਾਜ ਸਭਾ ਦੇ ਜਿਹੜੇ ਮੈਂਬਰ ਚੁਣੇ ਸੀਗੇ ਨਾ, ਉਦੋਂ ਇੱਕ ਲੋਟਰੀ ਸਿਸਟਮ ਅਪਣਾਇਆ ਸੀਗਾ ਉਹਨਾਂ ਨੇ, ਵੀ ਲੋਟਰੀ ਪਾਈ ਇੱਕ ਬਾਕਸ ਦੇ ਵਿੱਚ, ਜਿਹੜੀਆਂ ਪਰਚੀਆਂ ਪਾ ਦਿੱਤੀਆਂ, ਉਹਨਾਂ ਪਰਚੀਆਂ ਦੇ ਉੱਤੇ ਲਿਖਿਆ ਸੀ ਦੋ ਸਾਲ ਤੱਕ ਚੁਣੇ ਗਏ ਮੈਂਬਰ, ਚਾਰ ਸਾਲ ਤੱਕ ਚੁਣੇ ਗਏ ਮੈਂਬਰ, ਛੇ ਸਾਲ ਤੱਕ ਚੁਣੇ ਗਏ ਮੈਂਬਰ, ਇਸ ਤਰ੍ਹਾਂ ਲਿਖਤਾ ਉਹਨਾਂ ਨੇ। ਤਾਂ ਜਿਹੜੇ ਵੀ ਉਹਨਾਂ ਵਿਅਕਤੀਆਂ ਨੂੰ ਬਾਅਦ 'ਚ ਉਹ ਪਰਚੀ ਚੁੱਕਣ ਲਈ ਕਿਹਾ ਗਿਆ ਜਿਹੜੇ ਮੈਂਬਰ ਰਾਜ ਸਭਾ ਦੇ ਸੀ, ਤੇ ਜਿਹੜੇ ਮੈਂਬਰਾਂ ਨੇ ਜਿਹੜੀ ਪਰਚੀ ਚੁੱਕੀ ਉਹਨਾਂ ਦਾ ਉਨੇ ਸਾਲ ਲਈ ਕਾਰਜਕਾਲ ਸੀ। ਜਿਵੇਂ ਜਿਹੜੇ ਦੋ ਸਾਲ ਵਾਲੇ ਸੀਗੇ ਤਾਂ ਉਹ ਬਵੰਜਾ ਤੋਂ ਬਾਅਦ ਜਦੋਂ ਦੋ ਸਾਲ ਹੋਏ, ਤਿੰਨ ਚਾਰ ਵਾਲਾ ਜਦੋਂ ਉਹਨਾਂ ਦਾ ਕੰਪਲੀਟ ਹੋ ਗਿਆ ਤਾਂ ਉਹਨਾਂ ਨੂੰ ਰਿਟਾਇਰ ਕਰ ਦਿੱਤਾ ਗਿਆ, ਉਹਨਾਂ ਦੀ ਥਾਂ ਨਵੇਂ ਚੁਣ ਲਏ ਗਏ। ਤੇ ਉਸ ਤੋਂ ਬਾਅਦ ਜਿਹੜੇ ਚਾਰ ਸਾਲ ਵਾਸਤੇ ਸੀ ਤਾਂ ਉਹਨਾਂ ਨੂੰ ਚਾਰ ਸਾਲ ਤੋਂ ਬਾਅਦ ਰਿਟਾਇਰ ਕਰਕੇ ਫਿਰ ਜਿਹੜੇ ਨਵੇਂ ਚੁਣੇ ਉਹ ਦੋ ਸਾਲ ਲਈ ਚੁਣੇ ਗਏ। ਤੇ ਜਿਹੜੇ ਛੇ ਸਾਲ ਵਾਲੇ ਸੀ ਉਹਨਾਂ ਨੂੰ ਛੇ ਸਾਲ ਦਾ ਕਾਰਜਕਾਲ ਪੂਰਾ ਕਰਕੇ ਉਸ ਤੋਂ ਬਾਅਦ ਜਿਹੜੇ ਨਵੇਂ ਚੁਣੇ ਗਏ ਤਾਂ ਉਹ ਵੀ ਯਾਨੀ ਕਿ ਛੇ ਉਹ ਉਦੋਂ ਬਾਅਦ ਜਿਹੜੇ ਚੁਣੇ ਗਏ ਉਹਨਾਂ ਨੂੰ ਵੀ ਜਿਵੇਂ ਛੇ ਸਾਲ ਪੂਰੇ ਹੋ ਗਏ, ਉਦੋਂ ਬਾਅਦ ਉਹਨਾਂ ਨੂੰ ਜਿਹੜਾ ਰਿਟਾਇਰ ਕਰ ਦਿੱਤਾ ਗਿਆ। ਯਾਨੀ ਕਿ ਇਹ ਦੋ ਸਾਲ ਵਾਲੀ ਸਕੀਮ ਆ ਉਹ ਲੋਟਰੀ ਸਿਸਟਮ ਦੇ ਜ਼ਰੀਏ ਵੀ ਉਹਨਾਂ ਨੇ ਪਹਿਲੀ ਚੋਣ ਦੇ ਵਿੱਚ ਅਪਣਾਈ ਸੀ। ਹੁਣ ਤਾਂ ਇਹ ਹੈਗਾ ਹੀ ਵੀ ਜਦੋਂ ਛੇ ਸਾਲ ਕਾਰਜ ਪੂਰਾ ਹੋ ਜਾਂਦਾ, ਜਿਵੇਂ ਉਹਨਾਂ ਦੋ ਸਾਲ ਵਾਲੇ ਸੀ ਜਿਹੜੇ, ਉਹ ਉਹਨਾਂ ਦਾ ਕਾਰਜਕਾਲ ਛੇ ਵਾਲਿਆਂ ਤੋਂ ਪਹਿਲਾਂ ਪੂਰਾ ਹੋਊਗਾ ਨਾ, ਕਲੀਅਰ ਹੋ ਗਿਆ ਨਾ, ਤਾਂ ਉਸ ਤਰ੍ਹਾਂ ਰਾਜੀ ਵੀ ਹਰ ਦੋ ਸਾਲ ਦੇ ਬਾਅਦ ਜਿਹੜਾ ਇਹਨਾਂ ਦੇ ਇੱਕ ਤਿਹਾਈ ਮੈਂਬਰ ਆ ਉਹ ਰਿਟਾਇਰ ਹੋ ਜਾਂਦੇ ਆ। ਫਿਰ ਰਾਜੇ ਚੋਣ ਪ੍ਰਕਿਰਿਆ ਇਹਨਾਂ ਦੀ ਜਿਹੜੀ ਆ ਇਨਡਾਇਰੈਕਟ ਤਰੀਕੇ ਦੇ ਨਾਲ ਚੁਣੇ ਜਾਂਦੇ ਆ, ਅਪ੍ਰਤੱਖ ਚੋਣ ਪ੍ਰਣਾਲੀ ਹੁੰਦੀ ਹੈ ਵੀ ਰਾਜ ਵਿਧਾਨ ਸਭਾ ਦੇ ਮੈਂਬਰ ਜਿਹੜੇ ਚੁਣੇ ਹੋਏ ਹੁੰਦੇ ਆ। ਜਿਵੇਂ ਜਿਹੜੀ ਪ੍ਰਤੱਖ ਹੁੰਦੀ ਹੈ ਰਾਜੇ, ਲੋਕ ਸਭਾ ਦੇ ਵਿੱਚ ਪ੍ਰਤੱਖ ਰੂਪ ਦੇ ਵਿੱਚ ਹੁੰਦੀ ਹੈ, ਜਿਹੜਾ ਅਠਾਰਾਂ ਸਾਲ ਤੋਂ ਉੱਤੇ ਵਾਲਾ ਉਮਰ ਵਾਲਾ ਵਿਅਕਤੀ ਹੁੰਦਾ, ਉਹ ਹਰੇਕ ਆਪਣੀ ਬਾਲਗ ਮਤ ਦੇ ਅਧਿਕਾਰ ਤੇ ਵੋਟ ਪਾ ਕੇ ਜਿਹੜੀ ਚੋਣ ਕਰਦਾ, ਉਹ ਪ੍ਰਤੱਖ ਹੁੰਦੀ ਆ। ਤੇ ਇਨਡਾਇਰੈਕਟ ਹੁੰਦੀ ਹੈ ਜਿਹੜੀ, ਉਹ ਅਪ੍ਰਤੱਖ ਚੋਣ ਵਿਧੀ ਹੁੰਦੀ ਹੈ, ਜਿਹਦੇ ਵਿੱਚ ਲੋਕ ਜਿਹੜੇ ਉਹ ਸਿੱਧੇ ਤੌਰ ਤੇ ਭਾਗ ਆ ਨਹੀਂ ਲੈਂਦੇ। ਤਾਂ ਰਾਜ ਵਿਧਾਨ ਸਭਾ ਦੇ ਜਿਹੜੇ ਚੁਣੇ ਹੋਏ ਮੈਂਬਰ ਆ ਰਾਜੇ, ਉਹਨਾਂ ਦੁਆਰਾ ਜਿਹੜੀ ਇਹਨਾਂ ਦੀ ਚੋਣ ਕੀਤੀ ਜਾਂਦੀ ਹੈ ਸਿੰਗਲ ਟਰਾਂਸਫਰੇਬਲ ਵੋਟ ਮੈਥਡ ਦੇ ਰਾਹੀਂ, ਠੀਕ ਹੈ ਨਾ? ਇਹਨਾਂ ਨੂੰ ਧਿਆਨ 'ਚ ਰੱਖਣਾ ਰਾਜੇ। ਫਿਰ ਰਾਜ ਸਭਾ ਦਾ ਸਭਾਪਤੀ, ਸਭਾਪਤੀ ਕੌਣ ਹੁੰਦਾ? ਆਰਟੀਕਲ ਉਨਾਸੀ ਦੇ ਵਿੱਚ ਦਿੱਤਾ ਹੋਇਆ ਕਿ ਸਭਾਪਤੀ ਜਿਹੜਾ ਉਹ ਉਪ ਰਾਸ਼ਟਰਪਤੀ ਹੁੰਦਾ, ਉਪ ਰਾਸ਼ਟਰਪਤੀ ਹੁੰਦਾ ਰਾਜੇ ਜਿਹੜਾ ਇਹਦਾ ਸਭਾਪਤੀ ਹੁੰਦਾ ਗਾ, ਠੀਕ ਹੈ ਨਾ? ਤਾਂ ਕਿਸੇ ਮੈਂਬਰ ਦੁਆਰਾ ਨਹੀਂ ਚੁਣਿਆ ਜਾਂਦਾ ਰਾਜੇ ਇਹ, ਕਿਉਂਕਿ ਜਿਹੜਾ ਉਪ ਸਭਾਪਤੀ ਹੁੰਦਾ ਉਹ ਉਪ ਰਾਸ਼ਟਰ ਸਭਾਪਤੀ ਹੋਇਆ ਜਿਹੜਾ ਉਪ ਰਾਸ਼ਟਰਪਤੀ ਹੋ ਗਿਆ। ਉਪ ਰਾਸ਼ਟਰਪਤੀ ਤਾਂ ਕਿਸੇ ਸਦਨ ਦਾ ਮੈਂਬਰ ਹੀ ਨਹੀਂ ਹੁੰਦਾ। ਤਾਂ ਇਹਨੂੰ ਰਾਜੇ ਜਾਣੀ ਕਿ ਜਦੋਂ ਰਾਜ ਸਭਾ ਦਾ ਮੈਂਬਰ ਹੋਣ ਦੇ ਨਾਤੇ ਨਹੀਂ ਚੁਣਿਆ ਜਾਂਦਾ, ਉਪ ਰਾਸ਼ਟਰਪਤੀ ਦੇ ਤੌਰ ਤੇ ਇਹਦੀ ਚੋਣ ਕੀਤੀ ਜਾਂਦੀ ਆ। ਤੇ ਜਿਹੜਾ ਉਪ ਰਾਸ਼ਟਰਪਤੀ ਹੁੰਦਾ ਉਹ ਆਪਣੇ ਆਪ ਹੀ ਰਾਜ ਸਭਾ ਦਾ ਜਿਹੜਾ ਸਭਾਪਤੀ ਆ ਉਹ ਬਣ ਜਾਂਦਾ, ਠੀਕ ਹੈ ਨਾ? ਤੇ ਇਹਦੀ ਚੋਣ ਜਿਹੜੀ ਵਿਧੀ ਆਪਾਂ ਧਿਆਨ 'ਚ ਰੱਖਣੀ ਆ, ਉਹ ਉਪ ਰਾਸ਼ਟਰਪਤੀ ਵਾਲੀ ਰੱਖਣੀ ਹੈ ਵੀ ਲੋਕ ਸਭਾ ਤੇ ਰਾਜ ਸਭਾ ਦੇ ਸਾਰੇ ਮੈਂਬਰ ਚੁਣੇ ਹੋਏ ਪਲੱਸ ਨਾਮਜ਼ਦ ਸਾਰੇ ਜਿਹੜੇ ਇਹਦੇ ਮੈਂਬਰ ਚੋਣ ਦੇ ਵਿੱਚ ਹਿੱਸਾ ਲੈਂਦੇ ਆ। ਐਜ਼ ਆ ਰਾਜ ਸਭਾ ਦਾ ਮੈਂਬਰ ਹੋਣ ਦੇ ਨਾਤੇ ਇਹਦੀ ਅਲੱਗ ਤੋਂ ਚੋਣ ਨਹੀਂ ਕੀਤੀ ਜਾਂਦੀ। ਜਿਹੜਾ ਉਪ ਰਾਸ਼ਟਰਪਤੀ ਹੁੰਦਾ ਉਹ ਆਪਣੇ ਆਪ ਹੀ ਰਾਜ ਸਭਾ ਦਾ ਸਭਾਪਤੀ ਬਣ ਜਾਂਦਾ। ਜਿਵੇਂ ਮੰਨ ਲਓ ਹੁਣ ਆਪਣੇ ਉਪ ਰਾਸ਼ਟਰਪਤੀ ਕੌਣ ਆ? ਜਿਵੇਂ ਪਹਿਲਾਂ ਜਗਦੀਪ ਧਨਖੜ ਸੀਗੇ, ਉਹਨਾਂ ਨੇ ਅਸਤੀਫਾ ਦਿੱਤਾ ਨਾ, ਹੁਣੇ ਹੁਣੇ ਅਸਤੀਫਾ ਦਿੱਤਾ, ਤਾਂ ਉਹਦੀ ਥਾਂ ਤੇ ਕੌਣ ਬਣੇ ਆ? ਕੌਣ ਬਣੇ ਆ ਬਈ? ਸੀਪੀ ਰਾਧਾ ਕ੍ਰਿਸ਼ਨਨ ਬਣੇ ਆ ਨਾ। ਤਾਂ ਹੁਣ ਆਪਣੇ ਉਪ ਰਾਸ਼ਟਰਪਤੀ ਜਿਹੜੇ ਬਣੇ ਤੇ ਉਹੀ ਰਾਜ ਸਭਾ ਦੇ ਸਭਾਪਤੀ ਆ, ਠੀਕ ਆ? ਫਿਰ ਰਾਜੇ ਉਪ ਸਭਾਪਤੀ ਦੇ ਕਾਰਜ ਕੀ ਹੁੰਦੇ ਆ? ਰਾਜ ਸਭਾ ਦੀ ਅਧਿਅਕਸ਼ਤਾ ਕਰਨੀ, ਕਿਉਂਕਿ ਉਹ ਰਾਜ ਸਭਾ ਦਾ, ਹਾਂਜੀ, ਰਾਧਾ ਕ੍ਰਿਸ਼ਨਨ, ਇਹ ਵੀ ਧਿਆਨ 'ਚ ਰੱਖਣਾ, ਮੂਹਰੇ ਸੀਪੀ ਆ, ਠੀਕ ਹੈ ਨਾ? ਸਭਾ ਪਤਾ ਸਭਾ ਰਾਜ ਸਭਾ ਦੀ ਅਧਿਅਕਸ਼ਤਾ ਕਰਦੇ ਰਾਜੇ, ਰਾਜ ਸਭਾ ਦਾ ਮੁਖੀ ਹੁੰਦਾ ਤਾਂ ਉਹਨਾਂ ਨੇ ਰਾਜ ਸਭਾ ਦੀ ਜਿਹੜੀ ਹੈਗੀ ਪ੍ਰਧਾਨਗੀ ਉਹ ਕਰਨੀ ਆ। ਰਾਜ ਸਭਾ ਦੀ ਕਾਰਵਾਈ ਨੂੰ ਚਲਾਉਂਦੇ ਆ, ਵੀ ਰਾਜ ਸਭਾ ਦੇ ਸਦਨ ਦੀ ਜੋ ਵੀ ਕਾਰਵਾਈ ਚੱਲਦੀ ਹੈਗੀ ਤਾਂ ਉਹਨੂੰ ਚਲਾਉਣ ਦਾ ਕੰਮ ਜਿਹੜਾ ਉਪ ਸਭਾਪਤੀ ਦਾ ਹੁੰਦਾ। ਬਿੱਲ ਦੀ ਪ੍ਰਕਿਰਿਆ ਨੂੰ ਸਹੀ ਤਰੀਕੇ ਨਾਲ ਚਲਾਉਣਾ, ਵੀ ਕੋਈ ਵੀ ਬਿੱਲ ਆ ਗਿਆ ਵੀ ਉਹ ਉਹਨੂੰ ਸਹੀ ਤਰੀਕੇ ਦੇ ਨਾਲ ਸਿਸਟਮ ਵੱਧ ਤਰੀਕੇ ਦੇ ਨਾਲ ਚਲਾਉਣਾ ਰਾਜ ਸਭਾ ਦੇ ਸਭਾਪਤੀ ਦੀ ਕਿਰਿਆਵਾਈ ਹੁੰਦੀ ਹੈ ਰਾਜੇ। ਅਨੁਸ਼ਾਸਨ ਬਣਾਈ ਰੱਖਣਾ, ਵੀ ਸਦਨ ਦੇ ਵਿੱਚ ਜੋ ਅਨੁਸ਼ਾਸਨ ਬਣਾਈ, ਕੋਈ ਵੀ ਮੈਂਬਰ ਹੈ ਜਿਹੜਾ ਹੈਗਾ ਉਹ ਗਲਤ ਕਾਰਵਾਈ ਨਾ ਕਰੇ, ਕੋਈ ਵੀ ਅਨੁਸ਼ਾਸਨ ਨੂੰ ਭੰਗ ਨਾ ਕਰੇ, ਤਾਂ ਉਹ ਚੀਜ਼ ਦਾ ਧਿਆਨ ਰੱਖਣਾ, ਸਾਰੇ ਇਹ ਉਪ ਸਭਾਪਤੀ ਦੇ ਕਾਰਜ ਆ। ਅਸਤੀਫਾ ਕਿਹਨੂੰ ਦਿੰਦਾ ਰਾਜੇ ਸਭਾਪਤੀ? ਕਿਉਂਕਿ ਕਿਸੇ ਵੀ ਯਾਨੀ ਕਿ ਨਾ ਲੋਕ ਸਭਾ ਦਾ ਮੈਂਬਰ ਹੁੰਦਾ ਨਾ ਰਾਜ ਸਭਾ ਦਾ ਮੈਂਬਰ ਹੁੰਦਾ, ਤਾਂ ਇਹ ਸਭਾਪਤੀ ਕਿਹਨੂੰ ਅਸਤੀਫਾ ਦੇਊਗਾ? ਰਾਸ਼ਟਰਪਤੀ ਨੂੰ।
ਠੀਕ ਹੈ ਨਾ? ਤੇ ਜਿਹੜਾ ਉਪ ਸਭਾਪਤੀ ਹੋਊਗਾ ਰਾਜੇ, ਉਹ ਸਭਾਪਤੀ ਨੂੰ ਅਸਤੀਫਾ ਦੇਊਗਾ। ਸਭਾਪਤੀ ਵੀ ਲਿਖਿਆ ਆ ਸਕਦਾ, ਉਪ ਰਾਸ਼ਟਰਪਤੀ ਵੀ ਲਿਖਿਆ ਆ ਸਕਦਾ, ਇਹ ਧਿਆਨ 'ਚ ਰੱਖਣਾ। ਉਪ ਸਭਾਪਤੀ ਸਭਾਪਤੀ ਨੂੰ ਅਸਤੀਫਾ ਦੇਊਗਾ, ਬਟ ਜਿਹੜਾ ਸਭਾਪਤੀ ਆ ਉਹ ਰਾਸ਼ਟਰਪਤੀ ਨੂੰ ਅਸਤੀਫਾ ਦੇਊਗਾ। ਕੋਰਮ ਰਾਜੇ, ਕੋਰਮ ਦਾ ਮਤਲਬ ਹੁੰਦਾ ਵੀ ਸਦਨ ਦੀ ਕਾਰਵਾਈ ਵਾਸਤੇ ਘੱਟ ਤੋਂ ਘੱਟ ਜਿਹੜੇ ਕਿੰਨੇ ਮੈਂਬਰ ਜ਼ਰੂਰੀ ਆ। ਵੀ ਕੋਈ ਵੀ ਸਦਨ ਆ, ਜਦੋਂ ਉਹਨੂੰ ਸ਼ੁਰੂ ਕਰਨਾ, ਇਹ ਤਾਂ ਹੈ ਹੀ ਵੀ ਸਦਨ ਦੇ ਵਿੱਚ ਜੇ ਦੋ ਮੈਂਬਰ ਆਉਣਗੇ ਜਾਂ ਤਿੰਨ ਮੈਂਬਰ ਆਉਣਗੇ ਤਾਂ ਆਪਾਂ ਕਾਰਵਾਈ ਸ਼ੁਰੂ ਕਰ ਦਾਂਗੇ। ਤਾਂ ਸਦਨ ਦੀ ਕਾਰਵਾਈ ਨੂੰ ਸ਼ੁਰੂ ਕਰਨ ਵਾਸਤੇ ਕਿੰਨੇ ਮੈਂਬਰਾਂ ਦਾ ਹੋਣਾ ਜ਼ਰੂਰੀ ਆ, ਉਹਨੂੰ ਕੋਰਮ ਕਹਿੰਦੇ ਆ ਰਾਜੀ। ਤਾਂ ਇੱਕ ਬਟਾ ਦਸ ਕੋਰਮ ਹੋਣਾ ਚਾਹੀਦਾ ਵਰਤਮਾਨ ਸੀਟਾਂ ਦਾ। ਭਾਵ ਜਿਵੇਂ ਮੰਨ ਲਓ ਹੁਣ ਜਿੰਨੇ ਮੈਂਬਰ ਆ ਨਾ, ਜਿਵੇਂ ਦੋ ਸੌ ਪੰਤਾਲੀ ਮੈਂਬਰ ਆ, ਤਾਂ ਉਹਨਾਂ ਦਾ ਜਿਹੜਾ ਹੈਗਾ ਕੋਰਮ ਆ ਉਹ ਇੱਕ ਬਟਾ ਦਸ ਕੋਰਮ ਹੋਣਾ ਜ਼ਰੂਰੀ ਹੁੰਦਾ। ਜਿਵੇਂ ਮੰਨ ਲਓ ਰਾਜੇ ਵੀ ਇਹ ਇਹ ਲੋਕ ਸਭਾ, ਰਾਜ ਸਭਾ ਤੇ ਜਦੋਂ ਸੰਯੁਕਤ ਮੀਟਿੰਗ ਹੁੰਦੀ ਹੈ ਤਾਂ ਉਹਨਾਂ ਦਾ ਸਾਰਿਆਂ ਦਾ ਇੱਕ ਬਟਾ ਦਸ ਕੋਰਮ ਹੀ ਹੁੰਦਾ। ਜਿਵੇਂ ਮੰਨ ਲਓ ਹੁਣ ਆਪਾਂ ਕਹੀਏ ਜੇ ਲੋਕ ਸਭਾ ਲੋਕ ਸਭਾ ਦੇ ਵਿੱਚ ਵਰਤਮਾਨ ਮੈਂਬਰ ਕਿੰਨੇ ਆ? ਪੰਜ ਚਾਰ ਤਿੰਨ ਹੈਗੇ, ਹਨਾ? ਉਹਨਾਂ ਨੂੰ ਇੱਕ ਬਟਾ ਦਸ, ਤੇ ਇਹ ਕਿੰਨੇ ਹੋਣੇ ਚਾਹੀਦੇ ਆ? ਇਹਨਾਂ ਦੇ ਪਚਵੰਜਾ ਮੈਂਬਰ ਆ ਜਿਹੜੇ ਉਹ ਸ਼ਾਮਲ ਹੋਣੇ ਚਾਹੀਦੇ ਆ, ਫਿਰ ਲੋਕ ਸਭਾ ਦਾ ਜਿਹੜੀ ਸਦਨ ਦੀ ਕਾਰਵਾਈ ਆ ਉਹ ਸ਼ੁਰੂ ਕੀਤੀ ਜਾਊਗੀ। ਫਿਰ ਰਾਜੇ ਜਿਵੇਂ ਰਾਜ ਸਭਾ ਰਾਜ ਸਭਾ ਦਾ ਕੋਰਮ ਕਿੰਨਾ ਹੋਊਗਾ? ਜਿਵੇਂ ਦੋ ਸੌ ਪੰਤਾਲੀ ਮੈਂਬਰ ਆ, ਦੋ ਸੌ ਪੰਤਾਲੀ ਨੂੰ ਇੱਕ ਬਟਾ ਦਸ, ਕੋਈ ਗੱਲ ਨਹੀਂ ਰਾਜੇ, ਕੋਈ ਗੱਲ ਨਹੀਂ। ਤਾਂ ਇਹ ਕਿੰਨਾ ਹੋਊਗਾ? ਪੱਚੀ ਆ ਜਾਊਗਾ ਰਾਜੇ। ਜੇ ਆਪਾਂ ਮੰਨ ਲਈਏ ਇਹਨਾਂ ਦੀ ਜਿਹੜੀ ਜੁਆਇੰਟ ਸੈਸ਼ਨ ਹੁੰਦਾ, ਉਹਦੇ ਵਿੱਚ ਜਿਵੇਂ ਇਹਨਾਂ ਉਹਦੇ ਵਿੱਚ ਲੋਕ ਸਭਾ ਤੇ ਰਾਜ ਸਭਾ ਦਾ ਸੰਯੁਕਤ ਸੈਸ਼ਨ ਹੋ ਗਿਆ, ਤਾਂ ਦੋਨਾਂ ਦੇ ਮੈਂਬਰਾਂ ਦੀ ਗਿਣਤੀ ਕਿੰਨੀ ਹੋ ਗਈ? ਪੰਜ, ਛੇ, ਸੱਤ, ਅੱਠ, ਸੱਤ ਸੌ ਅਠਾਸੀ ਹੋ ਗਈ। ਤਾਂ ਇਹਨਾਂ ਦਾ ਇੱਕ ਬਟਾ ਦਸ ਹੋ ਗਿਆ, ਤੇ ਇਹ ਟੋਟਲ ਕਿੰਨੇ ਆ ਜਾਣਗੇ? ਉਨਾਸੀ ਆ ਜਾਊਗਾ, ਠੀਕ ਹੈ ਨਾ? ਤਾਂ ਇੰਨੇ ਮੈਂਬਰ ਸ਼ਾਮਲ ਹੋਣਗੇ ਤਾਂ ਰਾਜੇ ਸਦਨ ਦੀ ਜਿਹੜੀ ਕਾਰਵਾਈ ਆ ਉਹ ਚੱਲੂਗੀ, ਠੀਕ ਆ? ਧਿਆਨ ਲੱਗ ਗਿਆ ਹੁਣ ਕੋਰਮ ਹੁੰਦਾ ਕੀ ਆ? ਤੇ ਜੇ ਉਹ ਇੱਕ ਬਟਾ ਦਸ ਵੀ ਲਿਖਿਆ ਆ ਸਕਦਾ ਰਾਜੇ, ਤੇ ਮੈਂਬਰਾਂ ਦੀ ਗਿਣਤੀ ਵੀ ਲਿਖੀ ਆ ਸਕਦੀ ਹੈ। ਜੇ ਲੋਕ ਸਭਾ ਦੇ ਮੈਂਬਰਾਂ ਦੀ ਗਿਣਤੀ ਪੁੱਛ ਲੈਣ ਤਾਂ ਪਚਵੰਜਾ ਆਊਗੀ, ਰਾਜ ਸਭਾ ਦੇ ਪੁੱਛ ਲੈਣ ਕਿੰਨੇ ਮੈਂਬਰਾਂ ਦੀ ਗਿਣਤੀ ਆਊਗੀ ਤਾਂ ਪੱਚੀ ਆਊਗੀ, ਤੇ ਜੇ ਇਹਨਾਂ ਦੀ ਸੰਯੁਕਤ ਸੈਸ਼ਨ ਜਿਹੜਾ ਜੁਆਇੰਟ ਸੈਸ਼ਨ ਹੁੰਦਾ ਉਹਦੀ ਪੁੱਛ ਲੈਣ ਤਾਂ ਉਨਾਸੀ ਆਊਗੀ, ਠੀਕ ਆ? ਸਮਝ ਆਈ ਜਾਂਦਾ ਨਾ? ਫਿਰ ਰਾਜੇ ਰਾਜ ਸਭਾ ਦੇ ਵਿਸ਼ੇਸ਼ ਅਧਿਕਾਰ। ਵੈਸੇ ਤਾਂ ਰਾਜ ਸਭਾ ਦੇ ਜਿਹੜੇ ਅਧਿਕਾਰ ਹੁੰਦੇ ਤੇ ਲੋਕ ਸਭਾ ਦੇ ਅਧਿਕਾਰ ਆ ਸੇਮ ਹੁੰਦੇ ਆ, ਜੋ ਉਹਦੇ ਸਪੀਕਰ ਦੇ ਤੇ ਸਭਾਪਤੀ ਦੇ ਅਧਿਕਾਰ ਹੁੰਦੇ ਆ ਨਾ, ਸੇਮ ਹੁੰਦੇ ਆ, ਕੁਝ ਕੁ ਫਰਕ ਹੁੰਦਾ। ਜਿਵੇਂ ਮੰਨ ਲਓ ਜਿਹੜਾ ਧਨ ਬਿੱਲ ਸੰਬੰਧੀ ਫੈਸਲਾ ਹੁੰਦਾ ਉਹ ਸਿਰਫ ਲੋਕ ਸਭਾ ਦੇ ਸਪੀਕਰ ਕੋਲੇ ਹੁੰਦਾ, ਰਾਜ ਸਭਾ ਕੋਲੇ ਨਹੀਂ ਹੁੰਦਾਗਾ। ਜਿਹੜੀ ਵੱਧ ਪਾਵਰ ਆ ਲੋਕ ਸਭਾ ਕੋਲੇ ਉਹ ਧਨ ਬਿੱਲ ਸੰਬੰਧੀ ਆ, ਤੇ ਜਿਹੜੀ ਰਾਜ ਸਭਾ ਕੋਲੇ ਵੱਧ ਪਾਵਰ ਆ ਰਾਜੇ ਉਹ ਧਾਰਾ ਦੋ ਸੌ ਉਣੰਜਾ ਦੇ ਤਹਿਤ ਵੀ ਜੇਕਰ ਰਾਜ ਸਭਾ ਨੂੰ ਲੱਗੇ ਕਿ ਵੀ ਰਾਸ਼ਟਰੀ ਹਿੱਤ ਦੇ ਅਕੋਰਡਿੰਗ ਵੀ ਕੋਈ ਵਿਸ਼ਾ ਜਿਹੜਾ ਰਾਜ ਸੂਚੀ ਦਾ ਵਿਸ਼ਾ ਉਹਦੇ ਤੇ ਜਿਹੜਾ ਵੀ ਕਾਨੂੰਨ ਬਣਾਉਣਾ ਚਾਹੀਦਾ, ਵੀ ਜਿਹੜੀ ਹੈਗੀ ਰਾਜ ਸਭਾ ਉਹਨੂੰ ਕਾਨੂੰਨ ਬਣਾਉਣਾ ਚਾਹੀਦਾ, ਤਾਂ ਸੰਸਦ ਇਹ ਪਾਵਰ ਆ ਜਿਹੜੀ ਉਹ ਰਾਜ ਸਭਾ ਨੂੰ ਦੇ ਦਿੰਦੀ ਆ ਧਾਰਾ ਦੋ ਸੌ ਉਣੰਜਾ ਦੇ ਅਧੀਨ।
ਤੇ ਜਾਂ ਇੱਕ ਇਹਦੇ ਕੋਲੇ ਵੱਧ ਅਧਿਕਾਰ ਆ ਰਾਜੇ, ਧਾਰਾ ਤਿੰਨ ਸੌ ਬਾਰਾਂ ਦੇ ਅਧੀਨ ਆ ਕਿ ਰਾਜ ਸਭਾ ਜਿਹੜੀ ਅਖਿਲ ਭਾਰਤੀ ਸੇਵਾਵਾਂ ਹੁੰਦੀਆਂ, ਜੇ ਉਹਨਾਂ ਨੂੰ ਜਿਹੜੀਆਂ ਨਵੀਂ ਅਖਿਲ ਭਾਰਤੀ ਸੇਵਾਵਾਂ ਸਿਰਜਣ ਦੀ ਜਿਹੜੀ ਪਾਵਰ ਆ, ਉਹ ਧਾਰਾ ਤਿੰਨ ਸੌ ਬਾਰਾਂ ਦੇ ਅਧੀਨ ਰਾਜ ਸਭਾ ਦੇ ਕੋਲ ਆ, ਉਹਦੀ ਸਿਫਾਰਿਸ਼ ਕਰ ਸਕਦੀ ਆ ਉਹ। ਅਖਿਲ ਭਾਰਤੀ ਸੇਵਾਵਾਂ ਕੀ ਹੁੰਦੀਆਂ ਰਾਜੇ? ਜਿਵੇਂ ਆਈ ਏ ਐਸ, ਆਈ ਪੀ ਐਸ ਆ ਜਿਹੜੇ, ਜਿਵੇਂ ਉਹ ਵਾਲੇ ਹੁੰਦੇ ਅਧਿਕਾਰੀ, ਉਹਨਾਂ ਦੀ ਜਿਹੜੀ ਸਿਫਾਰਿਸ਼ ਆ ਉਹ ਰਾਜ ਸਭਾ ਕਰ ਸਕਦੀ ਆ। ਠੀਕ ਆ? ਬਾਕੀ ਸਾਰੇ ਅਧਿਕਾਰ ਲੋਕ ਸਭਾ ਦੇ ਸਪੀਕਰ ਦੇ ਤੇ ਰਾਜ ਸਭਾ ਦੇ ਸਭਾਪਤੀ ਦੇ ਸੇਮ ਹੁੰਦੇ ਆ। ਇੱਕ ਧਨ ਬਿੱਲ ਸੰਬੰਧੀ ਜਿਹੜਾ ਲੋਕ ਸਭਾ ਕੋਲੇ ਵੱਧ ਅਧਿਕਾਰ ਹੁੰਦਾ ਤੇ ਇੱਕ ਧਾਰਾ ਦੋ ਸੌ ਉਣੰਜਾ ਤੇ ਧਾਰਾ ਤਿੰਨ ਸੌ ਬਾਰਾਂ ਦੇ ਅਧੀਨ ਰਾਜ ਸਭਾ ਕੋਲੇ ਜਿਹੜੇ ਅਧਿਕਾਰ ਅਲੱਗ ਹੈਗੇ ਆ, ਉਹਨਾਂ ਦਾ ਫਰਕ ਆ। ਫਿਰ ਰਾਜੇ ਫੈਕਟ ਆ, ਸੀਟਾਂ ਦੀ ਗਿਣਤੀ ਟੋਟਲ ਜਿਹੜੀ ਮੈਂ ਜਿੰਨੀਆਂ ਵੀ ਸੀਟਾਂ ਰਾਜੇ, ਉਹਨਾਂ ਦੇ ਵਿੱਚੋਂ ਪੁੱਛ ਸਕਦੇ ਆ ਵੀ ਵੱਧ ਤੋਂ ਵੱਧ ਸੀਟਾਂ ਕਿੱਥੇ ਆ, ਤਾਂ ਵੱਧ ਤੋਂ ਵੱਧ ਉੱਤਰ ਪ੍ਰਦੇਸ਼ ਦੇ ਵਿੱਚ ਰਾਜੇ ਇਕੱਤੀ ਆ, ਬਿਹਾਰ ਉਹ ਤੋਂ ਬਾਅਦ ਮਹਾਰਾਸ਼ਟਰ ਦੇ ਵਿੱਚ ਉੱਨੀ ਆ, ਬਿਹਾਰ ਦੇ ਵਿੱਚ ਸੋਲਾਂ। ਇਹਨਾਂ ਨੂੰ ਧਿਆਨ 'ਚ ਰੱਖਣਾ, ਕਈ ਵਾਰੀ ਪੁੱਛ ਪੁੱਛ ਸਕਦੇ ਹੁੰਦੇ ਰਾਜੇ ਵੀ ਦੂਜੇ ਸਟੇਟ ਦੱਸੋ ਜਿਹਦੇ 'ਚ ਸਭ ਤੋਂ ਵੱਧ ਸੀਟਾਂ, ਤਾਂ ਉੱਨੀ ਆ ਮਹਾਰਾਸ਼ਟਰ ਦੇ ਵਿੱਚ। ਜੇ ਆਪਣੇ ਪੰਜਾਬ ਦੀਆਂ ਪੁੱਛ ਲੈਣ ਤਾਂ ਰਾਜੇ ਸੱਤ ਆ ਤੇ ਜੇ ਹਰਿਆਣਾ ਦੀਆਂ ਪੁੱਛ ਲੈਣ ਤਾਂ ਪੰਜ ਆ। ਲੋਕ ਸਭਾ ਦੀਆਂ ਸੀਟਾਂ ਨਹੀਂ ਰਾਜੇ, ਇਹ ਰਾਜ ਸਭਾ ਦੀਆਂ ਸੀਟਾਂ ਡਿਸਕਸ ਕਰ ਰਹੇ ਹਾਂ ਆਪਾਂ। ਪੰਜਾਬ ਦੇ ਵਿੱਚ ਸੱਤ ਆ, ਹਰਿਆਣਾ ਦੇ ਵਿੱਚ ਪੰਜ ਆ। ਤੇ ਜੇ ਰਾਜੇ ਘੱਟ ਤੋਂ ਘੱਟ ਪੁੱਛ ਲੈਣ ਵੀ ਘੱਟ ਤੋਂ ਘੱਟ ਜਿਹੜੀਆਂ ਸੀਟਾਂ ਉਹ ਕਿੱਥੇ ਆ, ਤਾਂ ਘੱਟ ਤੋਂ ਘੱਟ ਸੀਟਾਂ ਰਾਜੇ ਮਿਜ਼ੋਰਮ, ਮਣੀਪੁਰ, ਮੇਘਾਲਿਆ, ਨਾਗਾਲੈਂਡ, ਪੁਡੂਚੇਰੀ, ਸਿੱਕਮ, ਤ੍ਰਿਪੁਰਾ, ਅਰੁਣਾਚਲ ਪ੍ਰਦੇਸ਼, ਇਹਨਾਂ ਸਾਰਿਆਂ ਦੇ ਵਿੱਚ ਇੱਕ ਇੱਕ ਹੀ ਆ। ਕਿਸੇ ਦਾ ਵੀ ਨਾਮ ਆ ਸਕਦਾ, ਤਾਂ ਇਹਨਾਂ ਸਾਰਿਆਂ ਦੇ ਵਿੱਚ ਇੱਕ ਇੱਕ ਆ। ਮੈਂ ਰਿਪੀਟ ਕਰ ਦਿੰਨੀ ਆ, ਜੇ ਲਿਖਣੀਆਂ ਤਾਂ ਲਿਖ ਲਓ: ਮਿਜ਼ੋਰਮ, ਮਣੀਪੁਰ, ਮੇਘਾਲਿਆ, ਨਾਗਾਲੈਂਡ, ਪੁਡੂਚੇਰੀ, ਸਿੱਕਮ, ਤ੍ਰਿਪੁਰਾ, ਅਰੁਣਾਚਲ ਪ੍ਰਦੇਸ਼। ਹੁਣ ਇੱਥੇ ਇਹ ਵੀ ਧਿਆਨ 'ਚ ਰੱਖਣਾ ਰਾਜੇ, ਮੈਂ ਪੁਡੂਚੇਰੀ ਬੋਲਿਆ, ਪੁਡੂਚੇਰੀ ਦੇ ਵਿੱਚ ਇੱਕ, ਜੇ ਪੁੱਛ ਲੈਣ ਯੂਟੀ, ਯੂਟੀ ਪੁਡੂਚੇਰੀ ਹੈ ਰਾਜੇ, ਸਭ ਤੋਂ ਘੱਟ ਕਿਹੜੀ ਕੇਂਦਰ ਸ਼ਾਸਿਤ ਪ੍ਰਦੇਸ਼ ਦੇ ਵਿੱਚ ਆ? ਪੁਡੂਚੇਰੀ ਦੇ ਵਿੱਚ ਇੱਕ ਆ। ਜੇ ਸਭ ਤੋਂ ਵੱਧ ਪੁੱਛ ਲੈਣ ਤਾਂ ਜੰਮੂ ਕਸ਼ਮੀਰ ਦੇ ਵਿੱਚ ਚਾਰ ਆ ਤੇ ਦੋ ਨੰਬਰ ਤੇ ਦਿੱਲੀ ਦੇ ਵਿੱਚ ਆ ਤਿੰਨ। ਸਿਰਫ ਤਿੰਨ ਯੂਟੀ ਆ ਜਿੱਥੇ ਇਹ ਸੀਟਾਂ ਹੈਗੀਆਂ, ਜੰਮੂ ਕਸ਼ਮੀਰ ਦੇ ਵਿੱਚ ਚਾਰ, ਦਿੱਲੀ ਦੇ ਵਿੱਚ ਤਿੰਨ ਤੇ ਪੁਡੂਚੇਰੀ ਦੇ ਵਿੱਚ ਇੱਕ। ਠੀਕ ਆ? ਪਹਿਲੇ ਸਭਾਪਤੀ ਰਾਜੇ, ਜਿਹੜਾ ਰਾਸ਼ਟਰਪਤੀ ਉਪ ਰਾਸ਼ਟਰਪਤੀ ਹੋਊਗਾ ਉਹੀ ਪਹਿਲੇ ਸਭਾਪਤੀ ਹੋਣਗੇ, ਤਾਂ ਡਾਕਟਰ ਸਰਵਪੱਲੀ ਰਾਧਾ ਕ੍ਰਿਸ਼ਨਨ। ਫਿਰ ਜੇ ਇਸਤਰੀ ਪੁੱਛ ਲੈਣ ਤਾਂ ਰਾਜੇ ਵਾਇਲਟ ਅਲਵਾ ਆ ਗਏ, ਜਿਹੜੇ ਪਹਿਲੇ ਬਣੇ ਸੀਗੇ ਰਾਜ ਸਭਾ ਦੇ ਸਭਾਪਤੀ। ਪਹਿਲੀ ਅਦਾਕਾਰਾ ਜਿਹੜੇ ਰਾਜ ਰਾਜ ਸਭਾ ਦੀ ਮੈਂਬਰ ਬਣੀ, ਇਹ ਸਭਾਪਤੀ ਨਹੀਂ ਬਣੀ ਸੀ ਰਾਜੇ, ਮੈਂਬਰ ਬਣੀ ਸੀ, ਨਰਗਿਸ ਦੱਤ, ਉੱਨੀ ਸੌ ਅਠਵੰਜਾ ਤੋਂ ਚੌਂਹਠ ਤੱਕ ਮੈਂਬਰ ਸੀ। ਇੱਥੇ ਧਿਆਨ 'ਚ ਰੱਖਣਾ, ਸਭਾਪਤੀ ਨਹੀਂ ਸੀ। ਵਰਤਮਾਨ ਸਮੇਂ ਕੌਣ ਆਪਣੇ ਜਿਹੜੇ ਹੈਗੇ ਆ ਸਭਾਪਤੀ ਆ? ਸੀ ਪੀ ਰਾਧਾ ਕ੍ਰਿਸ਼ਨਨ ਆ। ਤੇ ਉਪ ਸਭਾਪਤੀ ਕੌਣ ਆ? ਹਰੀਵੰਸ਼ ਨਰਾਇਣ ਸਿੰਘ। ਉਪ ਸਭਾਪਤੀ ਵੀ ਪੁੱਛ ਸਕਦੇ ਰਾਜੇ, ਹਰੀਵੰਸ਼ ਨਰਾਇਣ ਸਿੰਘ। ਤਾਂ ਇਹ ਸੀ ਆਪਣਾ ਰਾਜ ਸਭਾ ਦਾ ਟੌਪਿਕ, ਛੋਟਾ ਜਿਹਾ ਟੌਪਿਕ ਸੀ ਰਾਜੇ, ਕੰਪਲੀਟ ਹੋ ਗਿਆ। ਜੇ ਕੋਈ ਪੁਆਇੰਟ ਮਿਸ ਹੋ ਗਿਆ ਹੋਇਆ ਤਾਂ ਮੈਨੂੰ ਦੱਸ ਦਿਓ, ਆਪਾਂ ਉਹਨੂੰ ਐਕਸਪਲੇਨ ਕਰ ਦਾਂਗੇ, ਜਾਂ ਜਿੱਥੋਂ ਸਮਝ ਨਾ ਆਈ ਹੋਈ ਤਾਂ ਆਪਾਂ ਉਹਨੂੰ ਦੁਬਾਰਾ ਐਕਸਪਲੇਨ ਕਰ ਦਾਂਗੇ।
ਕਲਾਸ ਕਿਵੇਂ ਲੱਗੀ, ਆਪਣੀ ਫੀਡਬੈਕ ਜ਼ਰੂਰ ਦਿਓ। ਤਾਂ ਕੱਲ੍ਹ ਵਾਲੀ ਕਲਾਸ ਦੇ ਵਿੱਚ ਰਾਜੀ ਆਪਾਂ ਇਹਨਾਂ ਨੂੰ ਜਿਹੜਾ ਹੈਗਾ ਤੁਲਨਾਤਮਕ ਅਧਿਐਨ ਪੜਾਂਗੇ ਰਾਜ ਸਭਾ ਤੇ ਲੋਕ ਸਭਾ ਦਾ, ਫਿਰ ਸਾਰੇ ਕਨਫਿਊਜ਼ਨ ਹੈ ਜਿਹੜੇ ਉਹ ਦੂਰ ਹੋ ਜਾਣਗੇ, ਠੀਕ ਹੈ ਨਾ? ਇੱਕ ਪਾਸੇ ਆਪਾਂ ਰਾਜ ਸਭਾ ਨੂੰ ਡਿਸਕਸ ਕਰੀ ਚੱਲਾਂਗੇ, ਨਾਲ ਨਾਲ ਉਸੇ ਪੁਆਇੰਟ ਆਪਾਂ ਲੋਕ ਸਭਾ ਦੇ ਡਿਸਕਸ ਕਰੀ ਚੱਲਾਂਗੇ, ਤਾਂ ਉਹ ਜਿਹੜਾ ਇਹਨਾਂ ਦੇ ਵਿੱਚ ਜਿਹੜਾ ਫਰਕ ਹੈ ਤੇ ਜਿਹੜੀਆਂ ਸਮਾਨਤਾਵਾਂ, ਉਹ ਆਪਾਂ ਨੂੰ ਸਾਰਾ ਜਿਹੜਾ ਕਲੀਅਰ ਹੋ ਜਾਊਗਾ ਕੱਲ੍ਹ ਵਾਲੀ ਕਲਾਸ ਦੇ ਵਿੱਚ। ਤਾਂ ਕੱਲ੍ਹ ਵਾਲੀ ਕਲਾਸ ਜ਼ਰੂਰ ਲਾਇਓ। ਤਾਂ ਮਿਲਦੇ ਰਾਜੇ ਕੱਲ੍ਹ ਵਾਲੀ ਕਲਾਸ ਦੇ ਵਿੱਚ। ਜਿਹੜੇ ਬੱਚੇ ਨਵੇਂ ਆ, ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ ਤਾਂ ਜੋ ਹਰੇਕ ਕਲਾਸ ਤੁਹਾਡੇ ਤੱਕ ਪਹੁੰਚ ਸਕੇ। ਤੇ ਜਿਹੜੇ ਬੱਚੇ ਲਾਈਵ ਵਾਚ ਕਰਦੇ ਆ ਜਾਂ ਜਿਹੜੇ ਬਾਅਦ ਚ ਵਾਚ ਕਰਨਗੇ, ਉਹ ਬਈ ਲਾਈਕ ਜ਼ਰੂਰ ਕਰ ਦਿਆ ਕਰੋ ਸੈਸ਼ਨ ਨੂੰ ਤੇ ਇੱਕ ਫੀਡਬੈਕ ਜ਼ਰੂਰ ਦਿਆ ਕਰੋ ਆਪਣੀ ਵੀ ਕਲਾਸ ਕਿਹੋ ਜਿਹੀ ਲੱਗੀ, ਠੀਕ ਆ? ਤੇ ਮਿਲਦੇ ਰਾਜੇ ਕੱਲ੍ਹ ਵਾਲੀ ਕਲਾਸ ਦੇ ਵਿੱਚ। Thank you.